ਅੱਜ ਅਸੀਂ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਪਹਿਲਗਾਮ ਵਿੱਚ ਜੋ ਹਮਲਾ ਹੋਇਆ ਸੀ, ਉਸ ਦੀ ਗਹਿਰਾਈ ਨਾਲ ਪੜਤਾਲ ਕਰ ਰਹੇ ਹਾਂ।
ਹਾਂਜੀ।
ਸਾਡੇ ਕੋਲ ਜਾਣਕਾਰੀ ਹੈ ਇੱਕ ਵੀਡੀਓ ਤੋਂ, Reality of Pahalgam terror attack, ਤੇ ਅਸੀਂ ਗੱਲ ਕਰਾਂਗੇ।
ਬਿਲਕੁਲ।
ਮਕਸਦ ਇਹ ਸਮਝਣਾ ਹੈ ਕਿ ਇਸ ਦੀ ਪਲੈਨਿੰਗ ਕਿਵੇਂ ਹੋਈ, ਕਿਹੜੀ ਟੈਕਨੋਲੋਜੀ ਵਰਤੀ ਗਈ, ਕੌਣ ਲੋਕ ਸ਼ਾਮਿਲ ਸਨ ਤੇ ਇਸ ਦੇ ਵੱਡੇ ਮਾਇਨੇ ਕੀ ਨੇ।
ਹੂੰ
ਤਾਂ ਚਲੋ ਸ਼ੁਰੂ ਕਰੀਏ। ਇਹ ਸਿਰਫ ਇੱਕ ਆਮ ਗੋਲੀਬਾਰੀ ਨਹੀਂ ਸੀ ਨਾ? ਜਾਣਕਾਰੀ ਤਾਂ ਇਹੀ ਦੱਸਦੀ ਹੈ ਕਿ ਇਸ ਪਿੱਛੇ ਬਹੁਤ ਕੁਝ ਸੀ।
ਹਾਂਜੀ, ਬਿਲਕੁਲ। ਤੇ ਇੱਥੇ ਅ, ਸਭ ਤੋਂ ਦਿਲਚਸਪ ਗੱਲ ਇਹ ਦੇਖਣ ਵਾਲੀ ਹੈ ਕਿ ਕਿਵੇਂ ਐਡਵਾਂਸ ਟੈਕਨੋਲੋਜੀ, ਫਿਰ ਉਹਨਾਂ ਦੀਆਂ ਰਣਨੀਤੀਆਂ ਤੇ ਨਾਲ ਹੀ ਕੁਝ ਅੰਤਰਰਾਸ਼ਟਰੀ ਕਨੈਕਸ਼ਨਸ ਵੀ, ਇਹ ਸਭ ਕਿਵੇਂ ਇਸ ਘਟਨਾ ਵਿੱਚ ਇਕੱਠੇ ਜੁੜਦੇ ਨਜ਼ਰ ਆਉਂਦੇ ਨੇ।
ਹੂੰ ਕਾਫੀ ਪਰਤਾਂ ਨੇ ਮਤਲਬ।
ਹਾਂ, ਸੱਚਮੁੱਚ ਇੱਕ ਗੁੰਝਲਦਾਰ ਮਾਮਲਾ ਲੱਗਦਾ ਹੈ।
ਤੇ ਇਹ ਹੋਇਆ ਕਿੱਥੇ ਸੀ? ਬਾਈਸਰਨ ਘਾਟੀ, ਜਿਸ ਨੂੰ ਮਿਨੀ ਸਵਿਟਜ਼ਰਲੈਂਡ ਵੀ ਕਹਿੰਦੇ ਨੇ, ਪਹਿਲਗਾਮ ਦੇ ਕੋਲ।
ਹਾਂਜੀ, ਬਹੁਤ ਸੋਹਣੀ ਥਾਂ ਹੈ।
ਪਰ ਉੱਥੇ ਦਿਨ ਦਿਹਾੜੇ ਸੈਲਾਨੀਆਂ ਤੇ ਹਮਲਾ, ਇਹ ਤਾਂ ਕਾਫੀ ਹੈਰਾਨ ਕਰਨ ਵਾਲੀ ਗੱਲ ਸੀ।
ਹਾਂ, ਤੇ ਜਿਹੜੀ ਵੀਡੀਓ ਟਰਾਂਸਕ੍ਰਿਪਟ ਦੀ ਜਾਣਕਾਰੀ ਹੈ, ਉਸ ਮੁਤਾਬਿਕ ਇਹ ਇੱਕ ਸੋਚਿਆ ਸਮਝਿਆ ਜਾਲ ਸੀ, ਮਤਲਬ ਪੂਰੀ ਪਲੈਨਿੰਗ ਨਾਲ।
ਜਾਲ ਕਿਵੇਂ?
ਐ ਸਮਝੋ ਕਿ ਤਿੰਨ ਪਾਸਿਓਂ ਘੇਰਾ ਪਾਇਆ ਗਿਆ ਤੇ ਜਿਹੜੀ ਭੀੜ ਸੀ, ਉਸ ਨੂੰ ਇੱਕ ਖਾਸ ਜਗ੍ਹਾ ਵੱਲ, ਇੱਕ ਮੈਗੀ ਸਟਾਲ ਸੀ ਉੱਥੇ, ਉਸ ਵੱਲ ਧੱਕਿਆ ਗਿਆ।
ਅੱਛਾ।
ਤੇ ਆਉਣ ਜਾਣ ਦੇ ਰਸਤੇ ਵੀ ਬੰਦ ਕਰ ਦਿੱਤੇ।
ਬਿਲਕੁਲ।
ਫਿਰ ਜਾਣਕਾਰੀ ਇਹ ਵੀ ਦੱਸਦੀ ਹੈ ਕਿ ਹਮਲਾਵਰਾਂ ਨੇ ਲੋਕਾਂ ਨੂੰ ਧਰਮ ਦੇ ਆਧਾਰ ਤੇ ਵੱਖ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਗੋਲੀਬਾਰੀ ਸ਼ੁਰੂ ਕਰ ਦਿੱਤੀ।
ਬਹੁਤ ਭਿਆਨਕ।
ਹਾਂਜੀ, ਇਸ ਵਿੱਚ ਛੱਬੀ ਲੋਕਾਂ ਦੀ ਜਾਨ ਗਈ ਤੇ ਉਹਨਾਂ ਵਿੱਚ ਇੱਕ ਉੱਥੋਂ ਦਾ ਸਥਾਨਕ ਪੌਣੀ ਵਾਲਾ ਸੀ, ਆਦਿਲ ਹੁਸੈਨ, ਉਹ ਵੀ ਸ਼ਾਮਿਲ ਸੀ।
ਹੂੰ ਤੇ ਹਮਲਾਵਰ ਕੌਣ ਸਨ? ਕੁਝ ਪਤਾ ਲੱਗਾ?
ਹਾਂ, ਤਿੰਨ ਮੁੱਖ ਹਮਲਾਵਰਾਂ ਦੀ ਪਛਾਣ ਹੋਈ ਹੈ ਸਰੋਤ ਮੁਤਾਬਿਕ। ਇੱਕ ਆਦਿਲ ਠੋਕਰ, ਇਹ ਉੱਥੋਂ ਦਾ ਹੀ ਸੀ ਸਥਾਨਕ। ਦੂਜਾ ਹਾਸ਼ਿਮ ਮੂਸਾ, ਜਿਸ ਬਾਰੇ ਕਿਹਾ ਜਾਂਦਾ ਹੈ ਕਿ ਉਹ ਪਾਕਿਸਤਾਨੀ ਫੌਜ ਦੀ ਐਸਐਸਜੀ ਯਾਨੀ ਸਪੈਸ਼ਲ ਸਰਵਿਸ ਗਰੁੱਪ ਦਾ ਸਾਬਕਾ ਕਮਾਂਡੋ ਰਿਹਾ ਹੈ।
ਓਹ, ਐਸਐਸਜੀ ਕਮਾਂਡੋ।
ਹਾਂ, ਇਹ ਜਾਣਕਾਰੀ ਸਰੋਤ ਵਿੱਚ ਹੈ। ਤੇ ਤੀਜਾ ਅਲੀ ਭਾਈ, ਜੋ ਪਾਕਿਸਤਾਨੀ ਨਾਗਰਿਕ ਦੱਸਿਆ ਗਿਆ।
ਪਰ ਇੰਨੀ ਸਟੀਕ ਯੋਜਨਾਬੰਦੀ, ਕੀ ਇਹ ਜਗ੍ਹਾ ਹੀ ਉਹਨਾਂ ਦਾ ਅਸਲ ਨਿਸ਼ਾਨਾ ਸੀ?
ਲੱਗਦਾ ਤਾਂ ਇਹ ਹੈ, ਮਤਲਬ ਟਰਾਂਸਕ੍ਰਿਪਟ ਦੇ ਵੇਰਵਿਆਂ ਮੁਤਾਬਿਕ, ਕਿ ਸ਼ਾਇਦ ਪਹਿਲਾਂ ਪਹਿਲਗਾਮ ਦੇ ਜਿਹੜੇ ਵੱਡੇ ਹੋਟਲ ਨੇ, ਉਹ ਨਿਸ਼ਾਨੇ ਤੇ ਸਨ।
ਅੱਛਾ।
ਪਰ ਉੱਥੇ ਸੁਰੱਖਿਆ ਵੱਧ ਗਈ ਸੀ, ਇਸ ਲਈ ਪਲਾਨ ਬਦਲਿਆ ਗਿਆ ਤੇ ਬਾਈਸਰ ਨੂੰ ਚੁਣਿਆ ਗਿਆ।
ਕਿਉਂ? ਉੱਥੇ ਕੀ ਖਾਸ ਸੀ?
ਇੱਕ ਤਾਂ ਉੱਥੇ ਸੁਰੱਖਿਆ ਘੱਟ ਸੀ, ਦੂਜਾ ਫੋਰਸਾਂ ਲਈ ਉੱਥੇ ਪਹੁੰਚਣਾ ਵੀ ਔਖਾ ਸੀ ਤੇ ਤੀਜਾ ਸੰਘਣੇ ਜੰਗਲ ਨੇੜੇ ਸਨ, ਭੱਜਣਾ ਸੌਖਾ ਸੀ।
ਹੂੰ ਤੇ ਟੈਕਨੋਲੋਜੀ? ਤੁਸੀਂ ਕਿਹਾ ਸੀ ਟੈਕਨੋਲੋਜੀ ਬਹੁਤ ਅਹਿਮ ਸੀ।
ਹਾਂਜੀ, ਬਹੁਤ ਜ਼ਿਆਦਾ। ਉਹਨਾਂ ਕੋਲ ਅਮਰੀਕੀ ਐਮ ਫੋਰ ਰਾਈਫਲਾਂ ਸਨ। ਇਹ ਆਮ ਤੌਰ ਤੇ ਸਪੈਸ਼ਲ ਫੋਰਸਸ ਕੋਲ ਹੁੰਦੀਆਂ ਨੇ। ਨਾਲ ਏ ਕੇ ਸੰਤਾਲੀ ਵੀ ਸੀ।
ਐਮ ਫੋਰ ਰਾਈਫਲਾਂ, ਇਹ ਕਿੱਥੋਂ ਆਈਆਂ?
ਇਹ ਤਾਂ ਹੁਣ ਜਾਂਚ ਦਾ ਵਿਸ਼ਾ ਹੈ, ਪਰ ਸਰੋਤ ਇਹ ਦੱਸਦਾ ਹੈ।
ਤੇ ਇੱਕ ਹੋਰ ਅਹਿਮ ਗੱਲ, ਹਮਲੇ ਤੋਂ ਪਹਿਲਾਂ ਪਹਿਲਗਾਮ ਇਲਾਕੇ ਦੀਆਂ ਹਾਈ ਰੈਜ਼ੋਲੂਸ਼ਨ ਸੈਟੇਲਾਈਟ ਤਸਵੀਰਾਂ ਦੀ ਮੰਗ ਵਿੱਚ ਕਾਫੀ ਵਾਧਾ ਹੋਇਆ ਸੀ।
ਸੈਟਲਾਈਟ ਤਸਵੀਰਾਂ?
ਹਾਂ, ਤੇ ਸ਼ੱਕ ਹੈ ਕਿ ਇਹ ਇੱਕ ਪਾਕਿਸਤਾਨੀ ਕੰਪਨੀ ਹੈ B S I, ਉਸ ਰਾਹੀਂ ਲਈਆਂ ਗਈਆਂ ਹੋ ਸਕਦੀਆਂ ਨੇ।
ਅੱਛਾ, ਤੇ ਗੱਲਬਾਤ ਕਿਵੇਂ ਕਰਦੇ ਸਨ?
ਉਸ ਲਈ ਅਲਟਰਾਸੈਟ ਫੋਨ ਵਰਤੇ ਗਏ। ਇਹ ਕਥਿਤ ਤੌਰ ਤੇ ਚੀਨੀ ਸੈਟੇਲਾਈਟ ਨੈਟਵਰਕ ਤੇ ਚੱਲਦੇ ਨੇ, ਮਤਲਬ ਭਾਰਤੀ ਨਿਗਰਾਨੀ ਤੋਂ ਬਚਣ ਲਈ।
ਯਾਨੀ ਪੂਰੀ ਤਿਆਰੀ ਸੀ ਟੈਕਨੋਲੋਜੀ ਦੇ ਮਾਮਲੇ ਵਿੱਚ ਵੀ।
ਬਿਲਕੁਲ। ਤੇ ਰਸਤਾ ਲੱਭਣ ਲਈ, ਨੈਵੀਗੇਸ਼ਨ ਲਈ ਐਲਪਾਈਨ ਕੁਐਸਟ ਨਾਂ ਦੀ ਆਫਲਾਈਨ ਐਪ ਵਰਤੀ ਗਈ। ਇਸ ਨਾਲ ਨਾ ਜਿਹੜੇ O G W ਹੁੰਦੇ ਨੇ, ਓਵਰਗਰਾਊਂਡ ਵਰਕਰ, ਉਹਨਾਂ ਤੇ ਨਿਰਭਰਤਾ ਘਟ ਗਈ।
ਹੂੰ ਇਹ ਸਭ ਤਾਂ ਬਹੁਤ ਹੀ ਡੂੰਘੀ ਸਾਜ਼ਿਸ਼ ਵੱਲ ਇਸ਼ਾਰਾ ਕਰਦਾ ਹੈ। ਅੱਛਾ, ਇੱਕ ਨਾਂ ਆਇਆ ਸੀ T R F, the Resistance Front। ਇਸ ਜਥੇਬੰਦੀ ਨੇ ਜ਼ਿੰਮੇਵਾਰੀ ਲਈ ਸੀ। ਇਹ ਕੀ ਹੈ?
ਹਾਂ, T R F, ਜਾਣਕਾਰੀ ਮੁਤਾਬਿਕ ਇਹ ਦੋ ਹਜ਼ਾਰ ਉੱਨੀ ਵਿੱਚ ਬਣੀ, ਜਦੋਂ ਧਾਰਾ ਤਿੰਨ ਸੌ ਸੱਤਰ ਹਟਾਈ ਗਈ ਸੀ।
ਅੱਛਾ।
ਤੇ ਇਸ ਨੂੰ ਨਾ ਅਕਸਰ ਜਿਹੜੇ ਪੁਰਾਣੇ ਗਰੁੱਪ ਨੇ, ਲਸ਼ਕਰ ਤੋਇਬਾ, ਜੈਸ਼ ਏ ਮੁਹੰਮਦ, ਉਹਨਾਂ ਦੀ ਹੀ ਇੱਕ ਤਰ੍ਹਾਂ ਦੀ ਰੀਬ੍ਰਾਂਡਿੰਗ ਕਿਹਾ ਜਾਂਦਾ ਹੈ।
ਹਾਂ, ਸੁਣੇ ਨੇ ਨਾਂ।
ਨਵਾਂ ਨਾਂ, ਨਵਾਂ ਚਿਹਰਾ।
ਪਰ ਮਕਸਦ ਕੀ ਸੀ ਇਸ ਰੀਬ੍ਰਾਂਡਿੰਗ ਦਾ?
ਸ਼ਾਇਦ ਇਸ ਨੂੰ ਇੱਕ ਸਥਾਨਕ ਕਸ਼ਮੀਰੀ ਲਹਿਰ ਵਜੋਂ ਦਿਖਾਣਾ ਤੇ ਨਾਲ ਹੀ ਪਾਕਿਸਤਾਨ ਤੇ ਜਿਹੜਾ ਅੰਤਰਰਾਸ਼ਟਰੀ ਦਬਾਅ ਹੈ, ਖਾਸ ਕਰਕੇ F A T F ਦਾ,
ਹਾਂ, ਫਾਈਨੈਂਸ਼ੀਅਲ ਐਕਸ਼ਨ ਟਾਸਕ ਫੋਰਸ।
ਉਸ ਤੋਂ ਬਚਣ ਲਈ। ਤੇ ਇੱਕ ਹੋਰ ਗੱਲ, ਜਿਹੜਾ ਹਮਲਾਵਰ ਸੀ ਆਦਿਲ ਠੋਕਰ, ਉਹ ਪੜ੍ਹਾਈ ਦੇ ਵੀਜ਼ੇ ਤੇ ਪਾਕਿਸਤਾਨ ਗਿਆ ਸੀ ਤੇ ਉੱਥੇ ਕਥਿਤ ਤੌਰ ਤੇ ਲਸ਼ਕਰ ਤੋਇਬਾ ਵਿੱਚ ਸ਼ਾਮਿਲ ਹੋਇਆ।
ਹੂੰ ਹੂੰ ਤੇ T R F ਨੇ ਇਸ ਹਮਲੇ ਦਾ ਕਾਰਨ ਕੀ ਦੱਸਿਆ?
ਉਹਨਾਂ ਨੇ ਕਸ਼ਮੀਰ ਵਿੱਚ ਜਿਹੜੇ ਨਵੇਂ ਡੋਮਿਸਾਈਲ ਕਾਨੂੰਨ ਲਾਗੂ ਹੋਏ ਨੇ, ਉਸ ਨੂੰ ਕਾਰਨ ਦੱਸਿਆ।
ਅੱਛਾ, ਇਸ ਦੇ ਤਾਰ ਕਿਤੇ ਅੰਤਰਰਾਸ਼ਟਰੀ ਪੱਧਰ ਤੇ ਵੀ ਜੁੜਦੇ ਨੇ? ਕੁਝ ਇਸ਼ਾਰੇ ਮਿਲੇ ਨੇ?
ਹਾਂ, ਕੁਝ ਸੰਕੇਤ ਜ਼ਰੂਰ ਮਿਲੇ ਨੇ। ਟਰਾਂਸਕ੍ਰਿਪਟ ਵਿੱਚ ਜ਼ਿਕਰ ਹੈ ਕਿ ਹਮਲੇ ਤੋਂ ਕੁਝ ਮਹੀਨੇ ਪਹਿਲਾਂ ਹਮਾਸ ਦੇ ਕੁਝ ਲੀਡਰ ਪੀਓਕੇ, ਯਾਨੀ ਪਾਕਿਸਤਾਨ ਪ੍ਰਸ਼ਾਸਿਤ ਕਸ਼ਮੀਰ ਗਏ ਸਨ।
ਹਮਾਸ ਦੇ ਲੀਡਰਸ?
ਹਾਂ, ਤੇ ਉੱਥੇ ਸ਼ਾਇਦ ਉਹਨਾਂ ਦੀ ਮੁਲਾਕਾਤ ਐਲਈਟੀ, ਯਾਨੀ ਲਸ਼ਕਰ ਤੋਇਬਾ ਦੇ ਲੀਡਰਾਂ ਨਾਲ ਹੋਈ ਹੋਵੇ, ਇਹ ਸੰਭਾਵਨਾ ਜਤਾਈ ਗਈ ਹੈ।
ਹੂੰ
ਤੇ ਹਮਲੇ ਤੋਂ ਬਾਅਦ ਯੂਐਨ ਸਿਕਿਉਰਿਟੀ ਕਾਉਂਸਲ ਦੇ ਇੱਕ ਬਿਆਨ ਵਿੱਚੋਂ ਟੀਆਰਐਫ ਦਾ ਨਾਂ ਹਟਾਉਣ ਲਈ ਪਾਕਿਸਤਾਨ ਨੇ ਕਥਿਤ ਤੌਰ ਤੇ ਕੋਸ਼ਿਸ਼ ਕੀਤੀ ਤੇ ਚੀਨ ਨੇ ਇਸ ਵਿੱਚ ਵੀਟੋ ਵਰਤਿਆ।
ਓ।
ਇਸ ਤੋਂ ਇਲਾਵਾ ਸਰੋਤ ਕੁਝ ਪੱਛਮੀ ਰਿਪੋਰਟਾਂ ਦਾ ਵੀ ਜ਼ਿਕਰ ਕਰਦਾ ਹੈ, ਜਿਹੜੀਆਂ ਪਾਕਿਸਤਾਨੀ ਸਟੇਟ ਤੇ ਅੱਤਵਾਦੀ ਗਰੁੱਪਾਂ ਦੇ ਪੁਰਾਣੇ ਸਬੰਧਾਂ ਦੀ ਗੱਲ ਕਰਦੀਆਂ ਨੇ। ਪਰ ਯਾਦ ਰਹੇ, ਇਹ ਸਾਰੀ ਜਾਣਕਾਰੀ ਉਸ YouTube video ਦੇ ਟਰਾਂਸਕ੍ਰਿਪਟ ਤੇ ਆਧਾਰਿਤ ਹੈ।
ਹਾਂਜੀ, ਬਿਲਕੁਲ। ਅਸੀਂ ਸਿਰਫ ਸਰੋਤ ਵਿੱਚ ਦਿੱਤੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਤਾਂ ਇਸ ਸਾਰੀ ਜਾਣਕਾਰੀ ਨੂੰ ਜੇ ਜੋੜ ਕੇ ਦੇਖੀਏ ਤਾਂ ਕੀ ਤਸਵੀਰ ਬਣਦੀ ਹੈ? ਸਾਫ਼ ਹੈ ਕਿ ਇਹ ਕੋਈ ਆਮ ਘਟਨਾ ਨਹੀਂ ਸੀ, ਬਹੁਤ ਗੁੰਝਲਦਾਰ ਮਾਮਲਾ ਹੈ।
ਬਿਲਕੁਲ। ਮੁੱਖ ਗੱਲਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਉਹ ਇਹੀ ਨੇ। ਇੱਕ, ਬਹੁਤ ਬਾਰੀਕੀ ਨਾਲ ਕੀਤੀ ਗਈ ਪਲੈਨਿੰਗ। ਦੂਜਾ, ਨਿਗਰਾਨੀ ਤੋਂ ਬਚਣ ਲਈ ਐਡਵਾਂਸ ਟੈਕਨੋਲੋਜੀ ਦੀ ਵਰਤੋਂ।
ਤੀਜਾ, T R F ਵਰਗੇ ਗਰੁੱਪਾਂ ਰਾਹੀਂ ਇੱਕ ਰਣਨੀਤਿਕ ਰੀਬ੍ਰਾਂਡਿੰਗ।
ਹੂੰ
ਤੇ ਚੌਥਾ, ਇਸ ਘਟਨਾ ਦੇ ਸੰਭਾਵੀ ਅੰਤਰਰਾਸ਼ਟਰੀ ਪਹਿਲੂ। ਇਹ ਸਭ ਦਿਖਾਉਂਦਾ ਹੈ ਕਿ ਕਿਵੇਂ ਅੱਜ-ਕੱਲ੍ਹ ਇਹ ਸੰਘਰਸ਼ ਨਵੇਂ ਰੂਪ ਲੈ ਰਹੇ ਨੇ। ਮਤਲਬ ਸਥਾਨਕ ਲੋਕ, ਬਾਹਰ ਦੀ ਮਹਾਰਤ, ਆਸਾਨੀ ਨਾਲ ਮਿਲਣ ਵਾਲੀ ਤਕਨੀਕ ਤੇ ਕੂਟਨੀਤਿਕ ਚਾਲਾਂ, ਇਹ ਸਭ ਮਿਲ ਕੇ ਇੱਕ ਖਤਰਨਾਕ ਮਿਸ਼ਰਣ ਬਣਾ ਰਹੇ ਨੇ।
ਤੇ ਸਰੋਤ ਦੇ ਅਖੀਰ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਜਿਹੜੇ ਮੁੱਖ ਦੋਸ਼ੀ ਨੇ, ਹਾਸ਼ਿਮ ਮੂਸਾ, ਅਲੀ ਭਾਈ ਤੇ ਆਦਿਲ ਠੋਕਰ, ਉਹ ਹਾਲੇ ਫਰਾਰ ਨੇ।
ਹਾਂਜੀ, ਉਹਨਾਂ ਦੀ ਭਾਲ ਜਾਰੀ ਹੈ।
ਹੂੰ
ਤੇ ਇਹ ਪੂਰੀ ਘਟਨਾ ਨਾ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਕਿ ਕਿਵੇਂ ਸੈਟੇਲਾਈਟ ਕਮਿਊਨੀਕੇਸ਼ਨ, ਸੈਟੇਲਾਈਟ ਇਮੇਜਰੀ, ਆਮ ਮਿਲਣ ਵਾਲੀਆਂ ਮੋਬਾਈਲ ਐਪਸ, ਇਹ ਨਵੀਆਂ ਤਕਨੀਕਾਂ ਜਦੋਂ ਬਦਲਦੇ ਹੋਏ ਜੀਓਪੋਲਿਟਿਕਸ ਨਾਲ ਮਿਲਦੀਆਂ ਨੇ, ਤਾਂ ਦੁਨੀਆ ਭਰ ਵਿੱਚ ਸੰਘਰਸ਼ਾਂ ਦੇ ਤਰੀਕੇ ਤੇ ਉਹਨਾਂ ਦੀ ਮਾਰ ਸਮਰੱਥਾ ਨੂੰ ਕਿੰਨਾ ਬਦਲ ਸਕਦੀਆਂ ਨੇ।
ਹਾਂ, ਇਹ ਸੱਚਮੁੱਚ ਇੱਕ ਅਹਿਮ ਸਵਾਲ ਹੈ ਜਿਸ ਤੇ ਗੌਰ ਕਰਨ ਦੀ ਲੋੜ ਹੈ।